ਨਾਲ ਹਾਦਸਾ
ਆਹ ਦੇਖੋ, ਆਹ ਤਾਂ ਬਹੁਤ ਸਾਰੇ ਚਲਾਨ ਹੋ ਜਾਣਗੇ ਮੈਡਮ, ਜਿੱਦਾਂ ਇਸ ਤਰੀਕੇ ਨਾਲ। ਇਹ ਰੈੱਡ ਬੱਤੀ ਤੇ ਖੜੇ ਨੇ, ਇਹ ਜੈਬਰਾ ਤੇ ਰੈੱਡ ਬੱਤੀ ਹੋਈ ਹੋਈ ਹੈ। ਹਾਂ, ਇਹ ਸਾਰੇ ਆਹ ਦੇਖੋ, ਇਹ ਤਾਂ ਫਿਰ ਬਹੁਤ ਬਹੁਤ ਸਾਰੇ ਚਲਾਨ ਇੱਕ ਵਾਰ ਤਾਂ ਜੇ ਸ਼ੁਰੂਆਤ 'ਚ ਤਾਂ ਮੈਨੂੰ ਲੱਗਦਾ ਬਹੁਤ ਲੋਕਾਂ ਨੂੰ ਝਟਕਾ ਦਿਓਗੇ ਤੁਸੀਂ ਸ਼ੁਰੂ ਸ਼ੁਰੂ ਦੇ। ਸਾਰੇ ਜਿਹੜੇ 5-6 ਖੜੇ ਆ, ਇਹਨਾਂ ਦੇ ਇਕੱਠਿਆਂ ਦੇ ਚਲਾਨ ਹੋਣੇ ਆ ਅੱਡ ਅੱਡ ਦੇ। ਦੇਖੋ ਇਹਨਾਂ ਦੇ
ਕੈਮਰਾ ਉਹ ਆਪਣੇ ਆਪ ਹੀ ਚੱਕਦਾ ਰਹੂਗਾ। ਦੇਖੋ ਆਹ ਹੁਣ ਇਹ ਦੱਸ ਰਿਹਾ ਕੈਮਰਾ ਵੀ ਮੈਂ ਇਹ ਐਕਟਿਵਾ ਤਾਂ ਚੱਕਿਆ ਇਹਨੇ।
ਜਿਵੇਂ ਤੁਸੀਂ ਇਹ ਦੇਖ ਰਹੇ ਹੋ, ਇਹਨਾਂ ਨੇ ਜੈਬਰਾ ਕ੍ਰੋਸਿੰਗ ਦੇ ਉੱਤੇ ਖੜੇ ਆ। ਇਹਨਾਂ ਦਾ ਜੈਬਰਾ ਕ੍ਰੋਸਿੰਗ ਦਾ ਵੀ ਚਲਾਨ ਹੋਣਾ, ਪਲੱਸ ਇਹਨਾਂ ਨੇ ਹੈਲਮਟ ਨਹੀਂ ਪਹਿਨਿਆ। ਹਾਂ, ਦੋਨਾਂ ਨੇ ਨਹੀਂ ਪਹਿਨਿਆ। ਸੋ ਇਸ ਕਰਕੇ ਬਹੁਤ ਸਾਰੇ ਲੋਕ ਆ, ਉਹਨਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈ।
ਚਲਾਨ ਹੋ ਰਿਹਾ ਹੁਣ।
ਹਾਂ, ਬਿਲਕੁਲ ਇਹ ਚਲਾਨ ਹੋ ਰਿਹਾ। ਇਹਨਾਂ ਨੂੰ ਉਹ ਆਪਣਾ ਇਹਦੇ ਵਿੱਚ ਨੰਬਰ ਲਿਖ ਕੇ ਔਰ ਉਹਦੇ ਵਿੱਚ ਪਾ ਕੇ ਉਹਨਾਂ ਦੇ ਮੈਸੇਜ ਚਲਾ ਜਾਏਗਾ ਵੀ ਤੁਹਾਡਾ ਕਿਸ ਚੀਜ਼ ਦਾ ਚਲਾਨ ਹੋਇਆ, ਹੈਲਮਟ ਦਾ ਹੋਇਆ ਜਾਂ ਤੁਸੀਂ ਰੈੱਡ ਲਾਈਟ ਜੰਪ ਕੀਤੀ ਆ। ਉਹ ਇਸੇ ਤਰੀਕੇ ਨਾਲ ਉਹ ਚਲਾਨ, ਜੇ 60 ਦੀ ਸਪੀਡ ਤੋਂ ਓਵਰ ਕੋਈ ਵਿਅਕਤੀ ਗੱਡੀ ਚਲਾ ਰਿਹਾ ਤਾਂ ਉਹਦਾ ਵੀ ਜਿਹੜਾ ਚਲਾਨ ਉਹਦਾ ਹੋ ਜਾਏਗਾ, ਕਿਉਂਕਿ ਉਹ ਸਿਸਟਮ ਦੇ ਵਿੱਚ ਆ ਜਾਏਗਾ ਕਿ ਇਹ 63 ਆ ਜਾਂ 65।
ਕਿ ਹੈਲਮਟ ਦਾ ਚਲਾਨ ਜਿਹੜਾ ਸਪੀਡ ਵਾਇਓਲੇਸ਼ਨ ਦਾ ਚਲਾਨ ਆ, 63 ਦੀ ਸਪੀਡ ਤੇ ਸੀਗਾ ਔਰ ਥੱਲੇ ਕੋਈ 70 ਦੀ ਸਪੀਡ ਤੇ ਆ, ਕੋਈ ਕਿੰਨੇ ਕਿੰਨੇ ਦੀ ਵੱਖ-ਵੱਖ ਸਪੀਡ ਤੇ ਜਿਹੜੇ ਜਿਹੜੇ ਹੈਗੇ, ਉਸ ਹਿਸਾਬ ਨਾਲ ਸਪੀਡ ਵੀ ਆ ਰਹੀ ਹੈ।
ਉਹ 70 ਦੀ ਸਪੀਡ ਤੇ ਜਾ ਰਹੀ ਹੈ ਤਾਂ ਇਹਦਾ ਓਵਰ ਸਪੀਡ ਦਾ ਜਿਹੜਾ ਉਹ ਚਲਾਨ ਹੋਏਗਾ।
ਉਹ ROI ਕਰ ਦੇਣਾ ਇਹਨੇ, ਆਟੋਮੈਟਿਕ ਚੱਕ ਲੈਣਾ ਵੀ ਇਹਨਾਂ ਨੇ ਹੈਲਮਟ ਨਹੀਂ ਪਾਇਆ।
ਆਟੋਮੈਟਿਕਲੀ ਕੈਮਰੇ ਨੇ ਦੇਖ ਲੈਣਾ ਵੀ ਹੈਲਮਟ ਵੀ ਨਹੀਂ, ਨੋ ਹੈਲਮਟ ਤੇ ਨਾਲੇ ਇਹ
ਤੇ ਨਾਲ ਜੈਬਰਾ ਲਾਈਨ, ਹਾਂਜੀ।
mohali ਦੇ ਵਿੱਚ ਵੀ ਜੇ ਤੁਸੀਂ ਟ੍ਰੈਫਿਕ ਰੂਲਸ ਦੀ ਉਲੰਘਣਾ ਕਰੋਗੇ ਤਾਂ ਤੁਹਾਡਾ ਚਲਾਨ ਹੋਏਗਾ, ਜਿਵੇਂ ਚੰਡੀਗੜ੍ਹ ਦੇ ਵਿੱਚ ਹੁੰਦਾ, ਕਿਉਂਕਿ ਹੁਣ ਜੋ ਕੈਮਰੇ ਲਗਾਏ ਗਏ ਆ ਹਾਈਟੈਕ ਕੈਮਰੇ ਨੇ ਔਰ ਘਰਾਂ 'ਚ ਚਲਾਨ ਪਹੁੰਚਣੇ ਸ਼ੁਰੂ ਹੋ ਜਾਣਗੇ। ਤਾਂ DSP Karnail Singh ji ਸਾਡੇ ਨਾਲ ਨੇ, ਬਰੀਫ ਵੀ ਕਰਨਗੇ, ਕਿਉਂਕਿ ਪੂਰਾ ਜੋ Control ਰੂਮ ਬਣਾਇਆ ਹੋਇਆ ਉੱਥੇ ਅਸੀਂ ਇਸ ਵੇਲੇ ਔਰ ਮੋਨੀਟਰਿੰਗ ਕੀਤੀ ਜਾ ਰਹੀ ਹੈ, ਕਿਉਂਕਿ ਬਹੁਤ ਸਾਰੇ ਕੈਮਰੇ ਲੱਗੇ ਹੋਏ ਆ। ਸਾਹਮਣੇ ਦੇਖੋਗੇ ਤੁਸੀਂ ਡੈਸ਼ਬੋਰਡ ਤੇ ਕੈਮਰੇ ਲੱਗੇ ਹੋਏ ਆ, ਇਕੱਲੇ ਇਕੱਲੇ ਕੈਮਰੇ ਦੇ ਨਾਲ ਮੋਨੀਟਰ ਕੀਤਾ ਜਾ ਰਿਹਾ ਪੂਰੇ mohali ਨੂੰ, ਨੇੜੇ ਤੇੜੇ ਦੇ ਪੂਰੇ ਇਲਾਕੇ ਨੂੰ ਵੱਖ-ਵੱਖ CCTV ਕੈਮਰਿਆਂ ਦੇ ਰਾਹੀਂ, ਔਰ ਇੱਥੇ ਪੂਰਾ ਕੰਟਰੋਲ ਆ ਰਿਹਾ। ਦੇਖੋ ਜਿਵੇਂ ਐਗਜ਼ਾਮਪਲ ਦੇ ਤੌਰ ਤੇ ਮੰਨ ਲਓ ਆ ਬੁਲਟ ਆ, ਇਹਨੇ ਜੈਬਰਾ ਕ੍ਰੋਸਿੰਗ ਵੀ ਕ੍ਰਾਸ ਕੀਤਾ ਹੋਇਆ ਔਰ ਇਸ ਦੇ ਨਾਲ ਹੀ ਹੈਲਮਟ ਵੀ ਨਹੀਂ ਲਾਇਆ ਹੋਇਆ, ਤਾਂ PB 11 CS 7552 number bullet, ਇਹਦਾ ਚਲਾਨ ਹੋ ਜਾਣਾ। ਸਰ ਬਰੀਫ ਕਰਨਗੇ। ਕਰਨੈਲ ਸਿੰਘ ਜੀ, ਹੁਣ ਇਹ ਪੂਰਾ ਐਕਸੈਸ ਤੁਹਾਡੇ ਕੋਲੇ ਆ ਗਿਆ, ਮੰਨ ਲਓ ਹਰੇਕ ਥਾਂ ਤੇ ਪਹਿਲਾਂ ਕੋਈ traffic police ਦਾ ਮੁਲਾਜ਼ਮ ਮੰਨ ਲਓ ਤਾਇਨਾਤ ਨਹੀਂਗਾ, ਇੱਥੇ ਬੈਠ ਕੇ ਵੀ ਤੁਸੀਂ ਹੁਣ ਘਰੇ ਬੈਠੇ ਦੇ ਚਲਾਨ ਭੇਜ ਸਕਦੇ ਹੋ।
ਹਾਂ ਬਿਲਕੁਲ, ਦੇਖੋ ਜਿਵੇਂ ਤੁਸੀਂ ਇਹ ਦੇਖ ਰਹੇ ਹੋ, ਇਹਨਾਂ ਨੇ ਜੈਬਰਾ ਕ੍ਰੋਸਿੰਗ ਦੇ ਉੱਤੇ ਖੜੇ ਆ। ਇਹਨਾਂ ਦਾ ਜੈਬਰਾ ਕ੍ਰੋਸਿੰਗ ਦਾ ਵੀ ਚਲਾਨ ਹੋਣਾ, ਪਲੱਸ ਇਹਨਾਂ ਨੇ ਹੈਲਮਟ ਨਹੀਂ ਪਹਿਨਿਆ। ਹਾਂ, ਦੋਨਾਂ ਨੇ ਨਹੀਂ ਪਹਿਨਿਆ। ਸੋ ਇਸ ਕਰਕੇ ਬਹੁਤ ਸਾਰੇ ਲੋਕ ਆ, ਉਹਨਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈ ਕਿ ਜਿਹੜਾ ਹੈਲਮਟ ਪਹਿਨਣਾ ਉਹ ਸਾਡੀ ਇੱਕ ਸੇਫਟੀ ਲਈ ਆ।
ਅੱਛਾ, ਇਹਦੇ ਉੱਪਰ ਵੀ ਲਿਖਿਆ ਆ ਰਿਹਾ, ਦੇਖੋ ਜਿੱਦਾਂ ਨੋ ਹੈਲਮਟ ਵੀ ਲਿਖਿਆ ਆ ਰਿਹਾ, ਥੱਲੇ ਨੰਬਰ ਪਲੇਟ ਜਿਹੜੀ ਹੈ ਉਹ ਸਕੈਨ ਹੋ ਜਾਂਦੀ ਹੈ ਪੂਰੀ ਔਰ ਇੱਧਰ ਆ ਜਾਂਦਾ ਨੰਬਰ, ਦੇਖੋ ਵਹੀਕਲ ਨੰਬਰ ਪਲੇਟ ਇਮੇਜ, ਇੱਥੇ ਫੋਟੋ ਆ ਜਾਣੀ ਸਕੈਨ ਹੋ ਕੇ, ਤਾਂ ਥੱਲੇ ਪੂਰਾ ਆਟੋਮੈਟਿਕਲੀ ਲਿਖਿਆ ਆ ਜਾਣਾ, ਦੇਖੋ PB 11 CS 7552।
ਬਿਲਕੁਲ
ਫਿਰ ਸੇਵ ਕਰਕੇ ਅੱਗੇ ਦੀ ਪ੍ਰੋਸੀਡਿੰਗ।
ਬਿਲਕੁਲ
ਹੁਣ ਚਲਾਨ ਹੋ ਰਿਹਾ ਹੁਣ।
ਹਾਂ, ਬਿਲਕੁਲ, ਇਹ ਚਲਾਨ ਹੋ ਰਿਹਾ। ਇਹਨਾਂ ਨੂੰ ਉਹ ਆਪਣਾ ਇਹਦੇ ਵਿੱਚ ਨੰਬਰ ਲਿਖ ਕੇ ਔਰ ਉਹਦੇ ਵਿੱਚ ਪਾ ਕੇ ਉਹਨਾਂ ਦੇ ਮੈਸੇਜ ਚਲਾ ਜਾਏਗਾ ਵੀ ਤੁਹਾਡਾ ਕਿਸ ਚੀਜ਼ ਦਾ ਚਲਾਨ ਹੋਇਆ, ਹੈਲਮਟ ਦਾ ਹੋਇਆ ਜਾਂ ਤੁਸੀਂ ਰੈੱਡ ਲਾਈਟ ਜੰਪ ਕੀਤੀ ਆ। ਉਹ ਇਸੇ ਤਰੀਕੇ ਨਾਲ ਉਹ ਚਲਾਨ ਹੋ ਰਿਹਾ।
ਅੱਛਾ, ਇਹਨਾਂ ਦਾ ਹੁਣ ਕਿੰਨੇ ਦਾ ਚਲਾਨ ਕੀਤਾ ਤੁਸੀਂ? ਮੰਨ ਲਓ ਜਿੱਦਾਂ ਇਹਨਾਂ ਨੇ ਜੈਬਰਾ ਲਾਈਨ ਵੀ ਨਿਕਲ ਗਏ ਅੱਗੇ ਔਰ ਉਸ ਤੋਂ ਬਾਅਦ ਫਿਰ ਦੋਵਾਂ ਨੇ ਹੈਲਮਟ ਵੀ ਨਹੀਂ ਲਾਇਆ ਹੋਇਆ ਸੀਗਾ।
ਦੇਖੋ, ਉਹਦੇ ਤੇ ਜਿਹੜੇ ਹੈਲਮਟ ਦੇ ਜੋ ਮਤਲਬ ਇਹਨਾਂ ਨੇ ਆਪਣਾ ਹੈਗਾ ਪ੍ਰਾਈਸ ਵੀ ਇੰਨੇ ਪੈਸੇ ਜਿਹੜੇ ਆ ਹੈਲਮਟ ਦੇ ਆ, ਔਰ ਜੇਕਰ ਉਹਨੇ ਜੈਬਰਾ ਕ੍ਰਾਸਿੰਗ ਆ ਉਹਦੇ ਕਿੰਨੇ ਪੈਸੇ ਆ, ਉਹ ਜਿਹੜੇ ਦੋਨਾਂ ਦੇ ਕੈਲਕੂਲੇਸ਼ਨ ਕਰਕੇ ਉਹਨਾਂ ਦੇ।
ਅੱਛਾ, ਇਹਨਾਂ ਦਾ ਡਬਲ ਚਲਾਨ ਹੋਇਆ ਬੁਲਟ ਵਾਲੇ ਦਾ?
ਹਾਂ, ਡਬਲ ਚਲਾਨ ਜੀ ਜੀ ਬਿਲਕੁਲ।
ਜਿਵੇਂ ਮੰਨ ਲਓ ਇੱਕ ਬੰਦੇ ਨੇ ਅੱਗੇ ਹੈਲਮਟ ਲਾਇਆ ਹੋਇਆ, ਮੰਨ ਲਓ ਪਿੱਛੇ ਵਾਲੇ ਨੇ ਹੈਲਮਟ ਨਹੀਂ ਲਾਇਆ, ਤਾਂ ਉਹਦਾ ਵੀ ਚਲਾਨ ਹੁੰਦਾ ਜਾਂ ਫਿਰ ਬਚਾਅ ਹੋ ਜਾਂਦਾ?
ਦੇਖੋ, ਜੇਕਰ ਹੁਣ ਪਿੱਛੇ ਮੰਨ ਲਓ ਅੱਗੇ ਵਾਲੇ ਨੇ ਹੈਲਮਟ ਪਹਿਨਿਆ ਤਾਂ ਪਿੱਛੇ ਵਾਲੇ ਨੇ ਹੈਲਮਟ ਨਹੀਂ ਪਾਇਆ, ਤਾਂ ਉਹਦਾ ਵੀ ਚਲਾਨ ਹੋਏਗਾ ਕਿ ਉਹਨੇ ਕਿਉਂ ਨਹੀਂ, ਪਿੱਛੇ ਵਾਲੇ ਨੇ ਵੀ ਕਿਉਂ ਨਹੀਂ ਹੈਲਮਟ ਪਹਿਨਿਆ।
ਗੱਡੀਆਂ ਨੂੰ ਮੰਨ ਲਓ ਹੁਣ ਹੋਰ ਕੋਈ ਡਿਟੈਕਟ ਕਰਨ ਦੀ ਕੋਸ਼ਿਸ਼ ਕਰਦੇ ਆ, ਮੰਨ ਲਓ ਕਿ ਜਿਵੇਂ ਮੰਨ ਲਓ ਆਮ ਤੌਰ ਤੇ ਕੋਈ ਗੱਡੀ ਓਵਰ ਸਪੀਡ ਹੋਊਗੀ, ਜਿਵੇਂ 60 ਦੀ ਸਪੀਡ ਤੈਅ ਕਰ ਰਹੇ ਹੋ ਤੁਸੀਂ mohali ਦੇ ਵਿੱਚ ਵੀ?
ਹਾਂਜੀ ਹਾਂਜੀ, ਹਾਂ ਬਿਲਕੁਲ, ਜੇ 60 ਦੀ ਸਪੀਡ ਤੋਂ ਓਵਰ ਕੋਈ ਵਿਅਕਤੀ ਗੱਡੀ ਚਲਾ ਰਿਹਾ ਤਾਂ ਉਹਦਾ ਵੀ ਜਿਹੜਾ ਚਲਾਨ ਉਹਦਾ ਹੋ ਜਾਏਗਾ, ਕਿਉਂਕਿ ਉਹ ਸਿਸਟਮ ਦੇ ਵਿੱਚ ਆ ਜਾਏਗਾ ਕਿ ਇਹ 63 ਆ ਜਾਂ 65 ਕਿਲੋਮੀਟਰ ਦੀ ਰਫ਼ਤਾਰ ਨਾਲ ਚਲਾ ਰਿਹਾ, ਤਾਂ ਉਹਦਾ ਵੀ ਜਿਹੜਾ ਉਹ ਚਲਾਨ ਕੱਟਿਆ
ਪੂਰੇ ਕੈਮਰੇ ਹਾਈਟੈਕ ਆ, ਇਹਨਾਂ ਨੇ ਸਪੀਡ ਵੀ ਆ ਦੇਖੋ, ਜਿੱਦਾਂ ਸਪੀਡ ਵੀ ਡਿਟੈਕਟ ਕਰ ਰਹੇ ਆ ਇਹ। ਆ ਦੇਖੋ, ਆ ਸਾਹਮਣੇ ਦਿਖਾਓ ਜਰਾ ਬਲਜਿੰਦਰ ਜੀ ਕਿ ਹੈਲਮਟ ਦਾ ਚਲਾਨ ਜਿਹੜਾ ਸਪੀਡ ਵਾਇਓਲੇਸ਼ਨ ਦਾ ਚਲਾਨ ਆ 63 ਦੀ ਸਪੀਡ ਤੇ ਸੀਗਾ ਔਰ ਥੱਲੇ ਕੋਈ 70 ਦੀ ਸਪੀਡ ਤੇ ਆ, ਕੋਈ ਕਿੰਨੇ ਕਿੰਨੇ ਦੀ ਵੱਖ-ਵੱਖ ਸਪੀਡ ਤੇ ਜਿਹੜੇ ਜਿਹੜੇ ਹੈਗੇ ਉਸ ਹਿਸਾਬ ਨਾਲ ਸਪੀਡ ਵੀ ਆ ਰਹੀ ਹੈ।
ਬਿਲਕੁਲ ਬਿਲਕੁਲ, ਹਾਂ ਜੀ ਜੀ
ਮਤਲਬ ਇਹ ਪੂਰਾ ਹਾਈਟੈਕ ਹੋ ਗਿਆ mohali ਹੁਣ ਕਿਹਾ ਜਾ ਸਕਦਾ।
ਬਿਲਕੁਲ ਬਿਲਕੁਲ। ਹੁਣ ਜਿਸ ਤਰ੍ਹਾਂ ਲੋਕ ਚੰਡੀਗੜ੍ਹ ਦੇ ਵਿੱਚ ਜਾਣ ਲੱਗਿਆ ਲੋਕੀ ਡਰਦੇ ਸੀ, ਆਪਣੀ ਸਪੀਡ ਲਿਮਿਟ ਕਰ ਲੈਂਦੇ ਸੀ ਔਰ ਲੋਕੀ ਹੈਲਮਟ ਪਹਿਨਦੇ ਸੀ, ਸੀਟ ਬੈਲਟ ਲਗਾਉਂਦੇ ਸੀ, ਕਿਉਂਕਿ ਇੱਥੇ
ਇਹਦਾ ਵੀ ਚਲਾਨ ਕਰ ਰਹੇ ਹੋ ਮੈਡਮ? ਇਹਦਾ ਕਾਹਦਾ ਚਲਾਨ ਕਰ ਰਹੇ ਹੋ?
ਇਹ ਸਰ ਸਪੀਡ ਦਾ, ਇਹ 70 ਦੀ ਸਪੀਡ ਤੇ ਵੇਖੋ ਸਰ ਇਹ।
ਅੱਛਾ, ਇਹ 70 ਦੀ ਸਪੀਡ ਤੇ, ਸਪੀਡ ਲਿਮਿਟ ਜਿੱਦਾਂ ਕਰਨੈਲ ਸਿੰਘ ਜੀ 60 ਤੈਅ ਕੀਤੀ ਆ, ਆਹ ਸਪੀਡ ਵੈਲਿਊ ਦੇਖੋ, ਇਹ 70 ਦੀ ਸਪੀਡ ਤੇ ਸੀਗੀ ਗੱਡੀ।
ਜੀ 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 ਹਾਂਜੀ ਬਿਲਕੁਲ ਬਿਲਕੁਲ।
ਮੈਨੂੰ ਲੱਗਿਆ ਸ਼ਾਇਦ ਕਿਤੇ ਕਾਲੇ ਸ਼ੀਸ਼ੇ ਵਗੈਰਾ, ਕਾਲੇ ਤਾਂ ਨਹੀਂਗੇ ਪਰ ਇਹਦੇ ਸਹੀ ਹੈ।
ਨਹੀਂ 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 ਨਹੀਂ, ਇਹਦੇ ਜਿਹੜਾ ਉਹ 70 ਦੀ ਸਪੀਡ ਤੇ ਜਾ ਰਹੀ ਹੈ, ਤਾਂ ਇਹਦਾ ਓਵਰ ਸਪੀਡ ਦਾ ਜਿਹੜਾ ਉਹ ਚਲਾਨ ਹੋਏਗਾ। ਜੀ ਜੀ
ਇਹ ਕਿਹੜੀ ਸ਼ਾਇਦ XUV ਹੈ ਗੱਡੀ, PB 11 DF 8690, ਇਸ ਗੱਡੀ ਦਾ ਵੀ ਚਲਾਨ ਹੋ ਗਿਆ। ਹਾਂਜੀ,
ਬਿਲਕੁਲ ਬਿਲਕੁਲ
ਤਾਂ ਇੱਕ ਲੋਕੇਸ਼ਨ ਵੀ ਆ ਰਹੀ ਹੈ ਜਿੱਦਾਂ ACG add ਏਅਰਪੋਰਟ ਚੌਂਕ ਹੈ ਨਾ, ਲੇਨ 3, ਅੱਡ ਅੱਡ ਲੋਕੇਸ਼ਨਸ ਤੇ ਪੂਰਾ ਲੋਕੇਸ਼ਨ ਵੀ ਨਾਲ ਆਊਗੀ।
ਬਿਲਕੁਲ ਬਿਲਕੁਲ
ਮੰਨ ਲਓ ਜਿੱਦਾਂ ਚਲਾਨ ਹੋ ਗਿਆ, ਉਹਦਾ ਫਾਰਮੈਟ ਕੀ ਹੋਏਗਾ ਫਿਰ? ਉਹਦਾ ਵੀ ਮੈਡਮ ਦਿਖਾ ਦਿਓ,
ਆ ਦੇਖੋ, ਉਹਦੇ ਤੇ ਆ ਰਿਹਾ, ਜਗ੍ਹਾ ਆ ਰਹੀ ਹੈ ਕਿਹੜੀ ਕਿਹੜੀ ਜਗ੍ਹਾ ਲੋਕੇਸ਼ਨ ਆ ਔਰ ਟਾਈਮ ਵੀ ਆ ਰਿਹਾ, ਮਤਲਬ ਹਾਂ ਕੈਮਰਾ ਸਾਡਾ ਸਿਸਟਮ ਹੁੰਦਾ ਵੀ ਕਿੰਨੇ ਨੰਬਰ ਕੈਮਰੇ ਤੇ ਇਹ ਚਲਾਨ ਕੀਤਾ ਗਿਆ।
ਰੀਅਲ ਟਾਈਮ ਆ ਰਿਹਾ।
ਜੀ ਜੀ।
ਤਾਂ ਫਿਰ ਉਸ ਤੋਂ ਬਾਅਦ ਮੈਸੇਜ, ਹੁਣ ਇਹਨਾਂ ਨੂੰ ਮੈਸੇਜ ਪਹੁੰਚ ਜਾਣਾ ਕਿ ਭਾਈ ਤੁਹਾਡਾ ਚਲਾਨ ਕੱਟਿਆ ਗਿਆ।
ਹਾਂ, ਜਦੋਂ ਇੱਥੇ ਕੰਪਲੀਟ ਚਲਾਨ ਹੋ ਗਿਆ, ਉਸ ਤੋਂ ਬਾਅਦ ਉਹਨਾਂ ਦੇ ਮੈਸੇਜ ਜਿਹੜਾ ਉਹ ਚਲਾ ਜਾਣਾ ਕਿ ਤੁਹਾਡਾ ਇਸ ਵਾਇਲੇਸ਼ਨ ਦਾ ਚਲਾਨ ਕੀਤਾ ਗਿਆ।
ਇਹਦਾ ਸਪੀਡ ਲਿਮਿਟ ਮੰਨ ਲਓ ਜਿੱਦਾਂ 60 ਦੀ ਸਪੀਡ mohali 'ਚ ਤੈਅ ਕਰਤੀ, 70 ਦੀ ਸਪੀਡ ਤੇ ਜਾ ਰਹੇ ਇਹ, ਇਹਦਾ ਚਲਾਨ ਹੋ ਗਿਆ, ਇਹ ਕਿੰਨੇ ਦਾ ਚਲਾਨ ਹੋਏਗਾ ਸਰ?
ਹਾਂਜੀ, ਹਾਂ, ਦੇਖੋ ਇਹਨਾਂ ਦੇ ਜਿਹੜੇ ਚਲਾਨ ਹੈ
ਜਾਂ ਆਟੋਮੈਟਿਕਲੀ ਇਹਦੇ ਚ ਇੰਸਟਾਲ ਕੀਤਾ ਹੋਇਆ ਸਾਰਾ ਕੁਝ ਵੀ ਹੈਲਮਟ ਦਾ ਇੰਨੇ ਦਾ ਚਲਾਨ ਹੈ, ਵੱਧ ਸਪੀਡ ਦਾ ਇੰਨੇ ਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਓਵਰ ਸਪੀਡ ਦੇ ਇੰਨੇ ਦਾ ਜਾਂ ਰੈੱਡ ਲਾਈਟ ਜੰਪ ਆ ਉਹਦਾ ਇੰਨੇ ਦਾ, ਤਾਂ ਉਹ ਸਾਰੇ ਇਹਦੇ ਵਿੱਚ ਹੀ ਸਿਸਟਮ ਦੇ ਰੱਖੇ ਹੋਏ ਸਭ।
ਆਟੋਮੈਟਿਕਲੀ ਤੁਹਾਨੂੰ ਕੁਝ ਭਰਨ ਦੀ ਲੋੜ ਨਹੀਂ ਹੈ, ਬਸ ਤੁਸੀਂ ਤਾਂ ਇਹ ਭਰਨਾ ਕਿ ਆ ਵਾਇਓਲੇਸ਼ਨ ਜਿਹੜੀ ਆ, ਜਿਵੇਂ ਆ ਸਪੀਡ ਦੀ ਵਾਇਓਲੇਸ਼ਨ ਆ ਜਾਂ ਵਾਇਓਲੇਸ਼ਨ ਆਫ ਰੈੱਡ ਲਾਈਟ ਆ, ਵੀ ਰੈੱਡ ਲਾਈਟ ਜੰਪ ਕੀਤੀ ਆ ਜਾਂ ਗਲਤ ਪਾਸਿਓਂ ਇਹ ਗੱਡੀ ਲੈ ਕੇ ਜਾ ਰਿਹਾ, ਸਟਾਪ ਲਾਈਨ ਜਾਂ ਹੋਰ ਵੱਖ-ਵੱਖ ਜਿਹੜੇ ਪੂਰਾ ਇਹਨਾਂ ਨੇ ਇੱਥੇ ਸਿਲੈਕਟ ਕਰਨਾ, ਆਟੋਮੈਟਿਕਲੀ ਉਹਨੇ ਫਿਰ ਫਿਲ ਕਰ ਦੇਣਾ ਕਿ ਇੰਨੇ ਪੈਸਿਆਂ ਦਾ, ਇੰਨੇ ਰੁਪਏ ਦਾ ਇਹਦਾ ਚਲਾਨ ਕੱਟਿਆ ਜਾਣਾ।
ਜੀ ਜੀ, ਹਾਂ, ਵਾਇਲੇਸ਼ਨ। ਜੀ, ਬਹੁਤ ਸਾਰੇ ਦੇਖਿਆ ਸੀ ਤੁਸੀਂ, ਲੋਕੀ ਰੋਂਗ ਸਾਈਡ ਹੀ ਚੱਲ ਪੈਂਦੇ ਆ ਔਰ ਇਹਦੇ ਵਿੱਚ ਸਿਸਟਮ 'ਚ ਆ ਗਿਆ ਕਿ ਰੋਂਗ ਸਾਈਡ ਜਾ ਰਿਹਾ ਤਾਂ ਉਹਦਾ ਵੀ ਜਿਹੜਾ ਚਲਾਨ ਕੀਤਾ ਜਾਏਗਾ। ਸੋ ਸਾਨੂੰ ਰੋਂਗ ਸਾਈਡ ਨਹੀਂ ਜਾਣਾ ਚਾਹੀਦਾ। ਔਰ ਬਹੁਤ ਸਾਰੇ ਲੋਕ ਹੈ ਜਿੱਦਾਂ ਕਿ ਚਾਹੇ 100 ਮੀਟਰ ਤੋਂ ਯੂ ਟਰਨ ਲੈਣਾ ਹੋਵੇ, ਉਹ ਫਿਰ ਵੀ ਰੋਂਗ ਸਾਈਡ ਚੱਲਦੇ ਆ, ਉਸ ਦੇ ਨਾਲ ਹਾਦਸੇ ਵੀ।
ਆਹ ਦੇਖੋ, ਆਹ ਤਾਂ ਬਹੁਤ ਸਾਰੇ ਚਲਾਨ ਹੋ ਜਾਣਗੇ ਮੈਡਮ ਜਿੱਦਾਂ ਇਸ ਤਰੀਕੇ ਨਾਲ। ਇਹ ਰੈੱਡ ਬੱਤੀ ਤੇ ਖੜੇ ਨੇ, ਇਹ ਜੈਬਰਾ ਤੇ ਰੈੱਡ ਬੱਤੀ ਹੋਈ ਹੋਈ ਆ।
ਸਰ, ਇਹ ਜੈਬਰਾ ਤੇ ਖੜੇ ਆ ਇਹ। ਹਾਂਜੀ ਸਰ।
ਹਾਂ, ਇਹ ਸਾਰੇ ਆ ਦੇਖੋ, ਇਹ ਤਾਂ ਫਿਰ ਬਹੁਤ ਬਹੁਤ ਸਾਰੇ ਚਲਾਨ ਇੱਕ ਵਾਰ ਤਾਂ ਜੇ ਸ਼ੁਰੂਆਤ 'ਚ ਤਾਂ ਮੈਨੂੰ ਲੱਗਦਾ ਬਹੁਤ ਲੋਕਾਂ ਨੂੰ ਝਟਕਾ ਦਿਓਗੇ ਤੁਸੀਂ ਸ਼ੁਰੂ ਸ਼ੁਰੂ ਦੇ ਵਿੱਚ।
ਦੇਖੋ, ਅਸੀਂ ਤਾਂ ਬਹੁਤ ਦਿਨ ਹੋ ਗਏ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਸਾਨੂੰ ਜਿਹੜੇ ਆ ਜੈਬਰਾ ਕ੍ਰੋਸਿੰਗ ਦੇ ਉੱਤੇ ਨਹੀਂ ਖੜ੍ਹਨਾ ਚਾਹੀਦਾ। ਸੋ ਜੇਕਰ ਤੁਸੀਂ ਜੈਬਰਾ ਕ੍ਰੋਸਿੰਗ 'ਤੇ ਖੜੋਗੇ, ਦੇਖੋ ਸਾਰੇ ਦੇ ਸਾਰੇ ਜਿੰਨੇ ਖੜ੍ਹੇ ਆ ਔਰ ਇਹ ਸਾਰਿਆਂ ਦੇ ਚਲਾਨ ਹੋਣਗੇ।
ਇਹ ਸਾਰੇ ਜਿਹੜੇ 5-6 ਖੜੇ ਆ, ਇਹਨਾਂ ਦੇ ਇਕੱਠਿਆਂ ਦੇ ਚਲਾਨ ਹੋਣੇ ਆ ਅੱਡ ਅੱਡ ਦੇ। ਦੇਖੋ ਇਹਨਾਂ ਦੇ,
ਸਰ, ਕੈਮਰਾ ਆਪਣੇ ਆਪ ਹੀ ਚੱਕਦਾ ਰਹੂਗਾ। ਦੇਖੋ ਆਹ ਹੁਣ ਇਹ ਦੱਸ ਰਿਹਾ ਕੈਮਰਾ ਵੀ ਮੈਂ ਇਹ ਐਕਟਿਵਾ ਤਾਂ ਚੱਕਿਆ ਹੈ, ਵੇਖੋ।
ਹਾਂਜੀ, ਇਹਨੇ ਆਪੇ ਨੰਬਰ ਚੱਕ ਲਿਆ। ਦੇਖੋ ਨੰਬਰ ਵੀ ਪੂਰਾ ਸਾਫ, HP Himachal Pradesh ਦਾ ਨੰਬਰ ਸੀ, HP 55। ਔਰ ਇਹਨਾਂ ਦੇ ਵੀ ਚੱਕ ਲੈਣੇ ਨੇ ਆਟੋਮੈਟਿਕਲੀ।
ਹਾਂਜੀ ਸਰ, ਆਟੋਮੈਟਿਕਲੀ ਚੱਕ ਲੈਣਗੇ
ਅੱਛਾ, ਸਾਰੇ ਇੱਧਰ ਆ ਗਿਆ। ਦੇਖੋ ਆ ਸਾਰੇ ਜਿੰਨੇ ਵੀ ਖੜੇ ਆ ਇੱਥੇ, ਸਾਰਿਆਂ ਦੇ ਨੰਬਰ ਇੱਥੇ ਆ ਗਏ ਆ।
ਸਰ। ਇਹ ਆਪਣੇ ਆਪ ਹੀ ਨਾ ਕੈਮਰਾ ਚੱਕਦਾ ਰਹੇਗਾ। ਹੁਣ ਫਸਟ ਵਾਲਾ ਚੱਕਿਆ ਐਕਟਿਵਾ, ਤਾਂ ਉਸ ਤੋਂ ਬਾਅਦ ਕੋਈ ਵੀ ਕਾਰ ਆਊਗੀ ਜਾਂ ਉਹ ਟੂ ਵੀਲਰ ਆਊਗਾ, ਉਹ ਤਾਂ ਸਰ ਇਹਨੇ ਆਟੋਮੈਟਿਕਲੀ ਚੱਕ ਲੈਣਾ ਕੈਮਰੇ ਨੇ, ਕਿਹਨੇ ਹੈਲਮਟ ਨਹੀਂ ਪਾਇਆ, ਕਿਹੜਾ ਓਵਰ ਸਪੀਡ ਹੈ, ਮਤਲਬ ਕੈਮਰਾ ਆਟੋਮੈਟਿਕ ਚੱਕਦਾ ਰਹਿੰਦਾ ਹੈ ਨਾਲ ਨਾਲ। ਹਾਂਜੀ।
ਠੀਕ ਹੈ, ਔਰ ਇਹ ਇਸ ਤਰੀਕੇ ਦੇ ਨਾਲ ਪੂਰਾ mohali ਹਾਈਟੈਕ ਹੋ ਗਿਆ। ਟ੍ਰੈਫਿਕ ਰੂਲਸ ਜੇ ਤੁਸੀਂ ਬ੍ਰੇਕ ਕਰੋਗੇ ਤਾਂ ਫਿਰ ਤੁਹਾਡਾ ਚਲਾਨ ਹੋਣਾ ਤੈਅ ਹੈ, ਕਿਉਂਕਿ ਚੰਡੀਗੜ੍ਹ ਦੇ ਵਿੱਚ ਜਾਣ ਤੋਂ ਜਾਂ ਚੰਡੀਗੜ੍ਹ 'ਚ ਕੋਈ ਟਰੈਵਲ ਕਰਦੇ ਹੋ ਤੁਸੀਂ ਤਾਂ ਤੁਹਾਨੂੰ ਪਤਾ ਹੁੰਦਾ ਕਿ ਟ੍ਰੈਫਿਕ ਰੂਲਸ ਨੂੰ ਅਸੀਂ ਫੋਲੋ ਕਰਨਾ, ਨਹੀਂ ਤਾਂ ਚਲਾਨ ਪੱਕਾ ਘਰੇ ਆ ਜਾਣਾ ਜਾਂ ਚਲਾਨ ਆਨਲਾਈਨ ਤੁਹਾਡੇ ਫੋਨ ਤੇ ਮੈਸੇਜ ਆ ਜਾਣਾ। ਤਾਂ ਹੁਣ mohali ਦੇ ਵਿੱਚ ਵੀ ਆ ਦੇਖੋ, ਆ ਦੋ ਜਣੇ ਮੋਟਰਸਾਈਕਲ ਤੇ ਨੇ, ਇੱਕ ਹੋਰ ਦੇਖ ਲਓ, ਇਹ ਵੀ ਜੈਬਰਾ ਲਾਈਨ ਕ੍ਰਾਸ ਕਰਕੇ ਖੜੇ ਆ ਅੱਗੇ, ਇਹਨਾਂ ਦੇ ਹੈਲਮਟ ਵੀ ਨਹੀਂ ਲਾਏ, ਇਹਨਾਂ ਦੇ ਵੀ ਦੋ ਚਲਾਨ ਹੋਣਗੇ ਜੀ ਹੁਣ।
ਬਿਲਕੁਲ ਸਰ, ਇਹਨਾਂ ਦਾ ਜੈਬਰਾ ਲਾਈਨ ਦਾ ਵੀ ਹੋਏਗਾ ਤੇ ਇਹਨਾਂ ਦਾ ਵਿਦਆਊਟ ਹੈਲਮਟ ਦਾ ਵੀ ਹੋਣਾ ਹੈ। ਹਾਂਜੀ
ਅੱਛਾ, ਇਹਦੇ 'ਚ ਇਹਨਾਂ ਨੇ ਫਿਲ ਕਰ ਦੇਣਾ ਕਿ ਜੈਬਰਾ ਲਾਈਨ ਵੀ।
ਕੈਮਰੇ ਨੇ ਵੇਖੋ ਆਪਾਂ ਸ਼ੋਅ ROI ਕਰ ਦੇਣਾ, ਇਹਨੇ ਆਟੋਮੈਟਿਕ ਚੱਕ ਲੈਣਾ ਵੀ ਇਹਨਾਂ ਨੇ ਹੈਲਮਟ ਨਹੀਂ ਪਾਇਆ
ਅੱਛਾ, ਇਹਨੇ ਆਟੋਮੈਟਿਕਲੀ ਕੈਮਰੇ ਨੇ ਦੇਖ ਲੈਣਾ ਵੀ ਹੈਲਮਟ ਵੀ ਨਹੀਂ, ਨੋ ਹੈਲਮਟ ਤੇ ਨਾਲੇ ਇਹ
ਤੇ ਨਾਲ ਜੈਬਰਾ ਲਾਈਨ। ਹਾਂਜੀ।
ਤਾਂ mohali ਸ਼ਹਿਰ ਦੇ ਵਿੱਚ ਵੀ ਜੇ ਹੁਣ ਤੁਸੀਂ ਗੱਡੀ ਚਲਾਉਣੀ ਹੈ ਤਾਂ ਜ਼ਰੂਰ ਧਿਆਨ ਰੱਖਿਓ, ਸਪੀਡ 60 ਤੋਂ ਉੱਪਰ ਨਾ ਹੋਵੇ, ਸੀਟ ਬੈਲਟ ਲੱਗਿਆ ਹੋਣਾ ਚਾਹੀਦਾ, ਹੈਲਮਟ ਲੱਗਿਆ ਹੋਣਾ ਚਾਹੀਦਾ। ਔਰ ਜਿਵੇਂ ਚੰਡੀਗੜ੍ਹ ਦੇ ਵਿੱਚ ਤੁਸੀਂ ਟ੍ਰੈਫਿਕ ਰੂਲਸ ਫੋਲੋ ਕਰਦੇ ਆ ਤਾਂ mohali ਦੇ ਵਿੱਚ ਵੀ ਹੁਣ ਤੁਹਾਨੂੰ ਟ੍ਰੈਫਿਕ ਰੂਲਸ ਫੋਲੋ ਕਰਨੇ ਪੈਣਗੇ, ਨਹੀਂ ਤਾਂ ਤੁਹਾਡਾ ਵੀ ਮੋਟਾ ਚਲਾਨ ਕੱਟਿਆ ਜਾ ਸਕਦਾ। ਕੈਮਰਾ ਪਰਸਨ ਬਲਜਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Mohali.